ਲੋ ਜੀ, ਬੁਟੀਕਾਂ ਦੇ ਡਿਜ਼ਾਈਨ ਆਏ ਆ ਬੜੇ ਲਾਜਵਾਬ। ਜੇ ਤੁਸੀਂ ਆਹ ਵੈਰਾਈਟੀ ਦੇਖ ਲਈ ਨਾ, ਸੋ ਤੁਸੀਂ ਕਹਿਣਾ ਭਾਜੀ ਨਾਲ ਦੀ ਨਾਲ ਅਸੀਂ Order ਕਰਨ ਲੱਗੇ ਆ। ਸੋ ਪੀਸ ਇੰਨੇ ਕੁ ਸੋਹਣੇ, ਜਿਹੜੇ ਤੁਸੀਂ ਪੀਸ ਰੈਡੀ ਕਰਵਾਉਂਦੇ ਹੋ ਨਾ ਪੰਦਰਾਂ ਪੰਦਰਾਂ ਹਜ਼ਾਰ ਲਾ ਕੇ ਬੁਟੀਕਾਂ ਵਾਲਿਆਂ ਤੋਂ, ਉਹ ਤੁਹਾਨੂੰ ਮੈਂ ਹਾਫ ਰੇਟ ਤੇ ਦੇਣੇ ਆ। ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਡਿਜ਼ਾਈਨ ਤੁਸੀਂ ਰੈਡੀ ਕਰਵਾਉਂਦੇ ਹੋ। ਤੁਸੀਂ ਪਹਿਲਾ ਆਰਟੀਕਲ ਚੈੱਕ ਕਰੋ ਪਿਓਰ ਖਾਦੀ ਸਿਲਕ ਦਾ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ minte di hatti ਦੇ ਚੈਨਲ ਤੇ, ਸਾਡੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਅੱਜ ਦੀ ਵੈਰਾਈਟੀ ਰਹੇਗੀ ਬੁਟੀਕਾਂ ਦੇ ਆਰਟੀਕਲ, ਰੇਟ ਸਭ ਦਾ ਮੈਂਸ਼ਨ ਰਹੇਗਾ। ਡਿਜ਼ਾਈਨ ਆਇਆ ਮੈਂ ਕਹਿੰਦਾ ਸਭ ਤੋਂ ਸੋਹਣੇ ਸੂਟ, ਹਜੇ ਤੱਕ ਕਿਸੇ ਮਤਲਬ ਕਿ ਇਹੋ ਜਿਹੀ ਵੈਰਾਈਟੀ ਨਹੀਂ ਦਿਖਾਈ ਹੋਣੀ ਤੁਹਾਨੂੰ YouTube ਤੇ, ਮੇਰੀ ਗਾਰੰਟੀ ਹੈ ਇਸ ਗੱਲ ਦੀ ਜੋ ਮੈਂ ਤੁਹਾਨੂੰ ਦਿਖਾਉਣ ਲੱਗਿਆ। ਆਹ ਚੈੱਕ ਕਰੋ ਪਹਿਲਾ ਆਰਟੀਕਲ, ਸਾਰਾ ਹੈਂਡਵਰਕ ਦਾ ਆਰਟੀਕਲ, ਬੁਟੀਕ ਸਟਾਈਲ ਦਾ ਆਰਟੀਕਲ, ਨੈਕ ਤੇ ਸਾਰਾ ਹੈਂਡਵਰਕ ਦਾ ਕੰਮ, ਬਹੁਤ ਸੋਹਣਾ ਕੰਮ ਕਰਿਆ ਹੋਇਆ, ਘੇਰੇ ਤੇ ਵਰਕ ਆ ਰਿਹਾ, ਪ੍ਰੋਪਰ ਬਾਜੂ ਤੇ ਕਢਾਈ ਆ ਰਹੀ ਹੈ। ਆਹ ਚੈੱਕ ਕਰੋ ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਡਿਜ਼ਾਈਨ ਚੈੱਕ ਕਰੋ। ਮੇਰੀ ਇੱਕ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਅਗਰ ਤੁਹਾਨੂੰ ਸੂਟ ਸੋਹਣੇ ਲੱਗਦੇ ਆ, ਠੀਕ ਹੈ ਨਾ ਜੀ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਬੇਨਤੀ ਹੈ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਕਿੰਨੇ ਕਿੰਨੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ, ਸੋ ਕਮੈਂਟ ਜ਼ਰੂਰ ਕਰਿਓ। ਅੱਗੇ ਗਰਮੀ ਆ ਰਹੀ ਹੈ, ਮੈਂ ਤੁਹਾਨੂੰ ਤੋਹਫੇ ਦੇਣੇ ਆ, ਤੋਹਫੇ ਸੂਟ ਦੇਣੇ ਆ। ਇੱਕ ਵਾਰੀ ਸੂਟ ਬਾਏ ਕਰ ਲਿਆ ਨਾ, ਮਾਰਕੀਟ ਜਾਣਾ ਭੁੱਲ ਜਾਓਗੇ। ਸੂਟ ਬਾਏ ਕਰਨ ਵਾਸਤੇ ਮਾਰਕੀਟ ਜਾਣਾ ਛੱਡ ਦੋਗੇ, ਇਹੋ ਜਿਹੀ ਵੈਰਾਈਟੀ ਆ ਆਪਣੇ ਲਵੇ, ਤੁਹਾਨੂੰ ਮਾਰਕੀਟ ਜਾਣ ਦੀ ਲੋੜ ਨਹੀਂ। ਮਾਰਕੀਟ ਜਾਓਗੇ ਇਹੀ ਆਈਟਮ ਤੁਹਾਨੂੰ ਦਸ ਹਜ਼ਾਰ ਤੋਂ ਘੱਟ ਨਹੀਂ ਮਿਲਣੀ। ਸੋ ਰੇਟ ਦਊਂਗਾ ਬਿਲਕੁਲ ਘੱਟ। ਆਹ ਆ ਰਿਹਾ ਪਿਓਰ ਟੈਬੀ ਸਿਲਕ, ਬਟਰ ਸਿਲਕ ਦਾ ਦੁਪੱਟਾ, ਲੈਸ ਉਹਦੇ ਸਿੰਪਲ ਦੁਪੱਟਾ ਹੋਊਗਾ ਕਿਉਂਕਿ ਸੂਟ ਬੁਟੀਕ ਦਾ ਪੀਸ ਬਣਿਆ ਹੋਇਆ। ਦੇਖੋ ਮਾਡਲ ਤੇ ਪਾਇਆ ਹੋਇਆ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਅਲਟੀਮੇਟ ਡਿਜ਼ਾਈਨ, ਰੇਟ ਦੇਣ ਲੱਗਿਆ ਜੀ ਬਿਲਕੁਲ ਘੱਟ। ਦੋ ਰੰਗ ਤੁਹਾਨੂੰ ਮਿਲਣੇ ਆ ਇਹਦੇ 'ਚ, ਦੋਨੋਂ ਰੰਗ ਬੜੇ ਸ਼ਾਨਦਾਰ ਆ। ਇੱਕ ਰੰਗ ਤੁਹਾਨੂੰ ਮਿਲੂਗਾ ਜੀ ਆਹ ਵਾਲਾ ਸਕਿਨ ਜਿਹਾ ਕਲਰ, ਕਲਰ ਚੈੱਕ ਕਰੋ ਕਿੰਨਾ ਪਿਆਰਾ। ਆ ਦੇਖੋ ਸਕਿਨ ਸ਼ੇਡ ਆ ਗਿਆ, ਓਏ ਹੋਏ ਹੋਏ ਜ਼ਬਰਦਸਤ ਰੰਗ, ਜ਼ਬਰਦਸਤ ਕਲਰ ਹੈ ਜੀ, ਜ਼ਬਰਦਸਤ। ਸੋ ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਮੰਮੀ ਦਾ ਕਲੋਜ਼ ਆ ਕੇ ਨੈਕ ਦਿਖਾ ਦੇ, ਨੈਕ ਦੇਖੋ ਕਿੰਨਾ ਸ਼ਾਨਦਾਰ ਹੈ। ਨੈਕ ਤੇ ਸਾਰਾ ਸਾਰਾ ਹੈਂਡਵਰਕ, ਫਰੰਟ ਪੂਰਾ ਹੈਵੀ, ਪ੍ਰੋਪਰ ਬਾਜੂ ਤੇ ਕਢਾਈ, ਬੜਾ ਸੋਹਣਾ ਪੀਸ ਹੈ। ਮੰਮੀ ਇੱਕ ਦੂਰ ਦਾ ਐਂਗਲ ਲੈ ਲੈ। ਸੋ ਬੜਾ ਪਿਆਰਾ ਆਰਟੀਕਲ, ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਕਿਵੇਂ ਲੱਗਿਆ ਆਰਟੀਕਲ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਕਲਰ ਕੰਟਰਾਸਟ ਬੜਾ ਪਿਆਰਾ, ਸਕਿਨ ਨਾਲ ਕਾਫੀ ਕਲਰ ਦਾ ਕੰਬੀਨੇਸ਼ਨ, ਪਿਓਰ ਕਰੇਪ ਦੀ ਸਲਵਾਰ, ਸਾਰਾ ਹੈਂਡਵਰਕ। ਪਰ ਆਹ ਆ ਰਿਹਾ ਇਸ ਦਾ ਦੁਪੱਟਾ, ਪਿਓਰ ਬਾਰਡਰ ਸਿਲਕ ਦਾ ਦੁਪੱਟਾ, ਫੈਬਰਿਕ ਇੰਪੋਰਟਡ ਆ ਜੀ। ਮੈਂ ਕਹਿੰਦਾ ਕੱਪੜਾ ਪਹੁੰਚੇਗਾ ਤੁਹਾਡੇ ਲਈ, ਤੁਸੀਂ ਕਹਿਣਾ ਭਾਜੀ ਵਾਕਈ ਸੂਟ ਬੜਾ ਜ਼ਬਰਦਸਤ ਆਇਆ, ਸਾਡਾ ਦਿਲ ਖੁਸ਼ ਹੋ ਗਿਆ, ਸਾਡੀ ਰੂਹ ਖੁਸ਼ ਹੋ ਗਈ, ਅਸੀਂ ਸ਼ਾਪਿੰਗ ਹੀ ਤੁਹਾਡੇ ਕੋਲ ਕਰਾਂਗਾ। ਮੈਂ ਗਾਰੰਟੀ ਲੈਣਾ ਇਹ ਗੱਲ, ਤੁਸੀਂ ਪੱਕੀ ਗਾਰੰਟੀ ਨਾਲ ਕਹਿਣੀ ਹੈ ਇਹ ਗੱਲ। ਸੋ ਰੇਟ ਆ ਰਿਹਾ ਜੀ ਇਸ ਦਾ ਬਿਲਕੁਲ ਘੱਟ। ਲੋ ਜੀ ਅਠਾਰਾਂ ਸੌ ਰੁਪਏ ਪ੍ਰਾਈਸ ਆ ਰਿਹਾ, ਸਕਰੀਨਸ਼ਾਟ ਲੈ ਲਓ ਜੀ, ਅਠਾਰਾਂ ਸੌ ਰੁਪਏ। ਜਲਦੀ ਜਲਦੀ ਬਾਏ ਕਰ ਲਓ, ਬੁਟੀਕ ਦੇ ਆਰਟੀਕਲ ਨੇ ਬੜੇ ਸ਼ਾਨਦਾਰ, ਪੀਸ ਵਿਕ ਜਾਣੇ ਆ ਬਾਅਦ ਚ, ਫਿਰ ਤੁਸੀਂ ਕਹਿਣਾ ਭਾਜੀ ਸੂਟ ਤੁਸੀਂ ਸੇਲ ਕਰਤੇ ਸਾਰੇ। ਅਠਾਰਾਂ ਸੌ ਰੁਪਏ ਰੇਟ ਆ ਜੀ। ਲੋ ਜੀ ਅਠਾਹਠ ਸੌ, ਅਠਾਰਾਂ ਸੌ ਰੁਪਏ। ਡਿਜ਼ਾਈਨ ਬੜੇ ਸ਼ਾਨਦਾਰ ਨੇ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਇਆ। ਸੋ ਮੇਰੀ ਇੱਕ ਰਿਕੁਐਸਟ ਫੇਰ ਕਰ ਰਿਹਾ ਮੈਂ ਤੁਹਾਡੇ ਅੱਗੇ ਦੁਬਾਰਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਮੈਂ ਹੁਣ ਤੁਹਾਨੂੰ ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਸੋ ਸਾਰੇ ਰੰਗ, ਸਾਰੇ ਡਿਜ਼ਾਈਨ, ਵੀਡੀਓ ਪੂਰੀ ਐਂਡ ਤੱਕ ਦੇਖਿਓ, ਬਸ ਮੇਰੀ ਬੇਨਤੀ ਹੈ। ਲੋ ਜੀ ਅਗਲਾ ਆਰਟੀਕਲ ਚੈੱਕ ਕਰ ਲਓ। ਫੈਬਰਿਕ ਆਇਆ ਪਿਓਰ ਡਬਲ ਟਿਸ਼ੂ ਤੇ ਡਬਲ ਟਿਸ਼ੂ ਫੈਬਰਿਕ ਵਿੱਚ ਆਇਆ ਜੀ, ਸਲਫ ਬਣੀ ਹੋਈ ਆ, ਹਲਕੀ ਹਲਕੀ ਸਲਫ ਪ੍ਰਿੰਟ ਦਿੱਤੀ ਹੋਈ ਹੈ। ਸੋ ਡਿਜ਼ਾਈਨ ਦੇਖੋ ਪਹਿਲਾਂ। ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਕੰਚ ਵਰਗੇ ਸੂਟ ਆਏ ਅੱਜ ਤਾਂ, ਬਿਲਕੁਲ ਨਵੇਂ ਬੁਲਬੁਲ ਦੇ ਬੱਚੇ ਆ ਜੀ, ਕਰ ਲਓ ਕਬੂਲ। ਸਾਰਾ ਹੈਂਡਵਰਕ ਦਾ ਸੂਟ, ਬੜਾ ਸ਼ਾਨਦਾਰ ਪੀਸ, ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕਢਾਈ, ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਲਾਜਵਾਬ ਹੈ। ਸੋ ਜਿਹੜਾ ਪੀਸ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਇੱਕ ਪੀਸ ਬਣ ਕੇ ਆਇਆ ਜੀ, ਮੇਰੀ ਬੇਨਤੀ ਹੈ। ਓਏ ਹੋਏ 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 ਹੋਏ, ਅੱਜ ਤੱਕ ਹੁਣ ਤੱਕ ਮੈਂ ਕਹਿੰਦਾ ਨਵੀਂ ਚੀਜ਼ ਇਹ ਦਿਖਾਣ ਜਾ ਰਿਹਾ ਤੁਹਾਨੂੰ, ਬਿਲਕੁਲ ਘੱਟ ਰੇਟ ਦੀ ਆਹ ਵਾਲੀ ਦਿਖਾਣ ਜਾ ਰਿਹਾ। ਆ ਚੈੱਕ ਕਰੋ ਜੀ, ਪਿਓਰ ਤਨਸ਼ੂਈ ਸਿਲਕ ਦਾ ਦੁਪੱਟਾ ਲੱਗਾ ਜੀ, ਪਿਓਰ ਤਨਸ਼ੂਈ ਸਿਲਕ ਦਾ। ਆ ਚੈੱਕ ਕਰੋ, ਮਾਰਕੀਟ ਦੁਪੱਟਾ ਲੈਣ ਜਾਈਏ ਮਾਨਵੇ ਦੁਪੱਟੇ ਦਾ ਰੇਟ ਤੁਹਾਨੂੰ ਕੱਲਾ ਦੋ ਹਜ਼ਾਰ ਰੁਪਏ ਦੱਸਿਆ ਜਾਵੇ। ਤਨਸ਼ੂਈ ਸਿਲਕ ਦਾ ਦੁਪੱਟਾ, ਸੋ ਬੁਟੀਕ ਦਾ ਪੀਸ ਖੁਦ ਰੈਡੀ ਕਰਵਾਉਣ ਚੱਲ ਜਾਓ, ਗਿਆਰਾਂ ਹਜ਼ਾਰ ਰੁਪਏ ਦਾ ਸੂਟ ਬਣੂਗਾ, ਬਾਰਾਂ ਹਜ਼ਾਰ ਰੁਪਏ ਦਾ, ਗਰੰਟੀ ਹੈ ਇਸ ਗੱਲ ਦੀ, ਲਿਖ ਕੇ ਲੈ ਲਓ ਮੇਰੇ ਤੋਂ। ਰੇਟ ਦੇਣ ਜਾ ਰਿਹਾ, ਕਿਸਮਤ ਵਾਲਿਆਂ ਨੂੰ ਮਿਲਦੇ ਆ ਇਹੋ ਜਿਹੇ ਸੂਟ, ਅਠਵੰਜਾ ਸੌ ਪੰਜਾਹ ਰੁਪਏ ਜੀ, ਅਠਵੰਜਾ ਪੰਜਾਹ। ਜਲਦੀ ਜਲਦੀ ਬਾਈ ਕਰੋ। ਕਿਵੇਂ ਲੱਗਿਆ ਸੂਟ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਬਹੁਤ ਸੋਹਣਾ ਲੱਗਿਆ ਸੂਟ ਇਹ, ਮੈਨੂੰ ਬੜਾ ਪਸੰਦ ਆਇਆ ਸੂਟ ਇਹ। ਸੋ ਬੜਾ ਪਿਆਰਾ, ਪਰ ਮਾੜੀ ਕਿਸਮਤ ਇੰਨੀ ਵੀ ਪੀਸ ਵੀ ਇੱਕ ਹੀ ਆਇਆ, ਪਤੰਦਰੋਂ ਛੇ ਸੱਤ ਪੀਸ ਤਾਂ ਭੇਜ ਦਿਓ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ। ਅੱਧੇ ਕਸਟਮਰ ਮੇਰੇ ਨਾਰਾਜ਼ ਹੋ ਜਾਂਦੇ ਫਿਰ। ਆ ਲਓ, ਪਿਓਰ ਕੋਰੀਅਨ ਟਿਸ਼ੂ ਦਾ ਆਰਟੀਕਲ ਜੀ, ਰੰਗ ਤੁਹਾਨੂੰ ਦਊਂਗਾ ਤਿੰਨ ਔਰ ਡਿਜ਼ਾਈਨ ਓਏ ਹੋਏ ਹੋਏ ਹੋਏ, ਐਕਸੀਲੈਂਟ ਡਿਜ਼ਾਈਨ ਹੈ ਜੀ, ਐਕਸੀਲੈਂਟ। ਮੈਂ ਕਹਿੰਦਾ ਮੈਨੂੰ ਤਾਂ ਸੱਚੀ ਗੱਲ ਦੱਸਾਂ ਜੋਸ਼ ਆ ਜਾਂਦਾ ਇਹੋ ਜਿਹੇ ਸੂਟ ਦੇਖ ਕੇ, ਸੂਟ ਬੋਲਦਾ ਮੂੰਹੋਂ, ਵਾਹ ਕੀ ਬਾਤ ਹੈ। ਡਿਜ਼ਾਈਨਿੰਗ ਦੇਖੋ, ਡਿਜ਼ਾਈਨਿੰਗ ਕਿਵੇਂ ਲੱਗੀ? ਇਹ ਬੁਟੀਕ ਦੇ ਸੂਟ ਇਹਨਾਂ ਨੂੰ ਕਿਹਾ ਜਾਂਦਾ, ਬੁਟੀਕ ਦੇ designer suits. ਐਂ ਹੀ ਥੋੜ੍ਹਾ ਨਾ ਨਾਮ ਬਣ ਗਿਆ ਬੁਟੀਕ ਦੇ designer suits. ਜਿਹੜੇ ਬੁਟੀਕਾਂ ਵਾਲੇ ਤੁਸੀਂ ਰੈਡੀ ਕਰਵਾਉਣੇ ਆ ਵੀਹ ਵੀਹ ਹਜ਼ਾਰ ਲਾ ਕੇ, ਆਹ ਚੈੱਕ ਕਰੋ। ਜਿਨ੍ਹਾਂ ਨੂੰ ਸ਼ੌਂਕ ਹੈ ਨਾ ਡਿਜ਼ਾਈਨਰ ਬੁਟੀਕਾਂ ਦੇ ਸੂਟ ਪਾਉਣ ਦਾ, ਤਾਂ ਬਸ ਆਹ ਕਲੈਕਸ਼ਨ ਜ਼ਰੂਰ ਦੇਖਿਓ ਪੂਰੀ ਐਂਡ ਤੱਕ। ਸੋ ਡਿਜ਼ਾਈਨ ਤੁਹਾਨੂੰ ਦਊਂਗਾ ਅਲਟੀਮੇਟ, ਕਲਰ ਤੁਹਾਨੂੰ ਦਊਂਗਾ ਤਿੰਨ। ਵੀਡੀਓ ਨੂੰ ਅੱਗੇ ਅੱਗੇ ਨਾ ਕਰੀ ਜਾਇਆ ਕਰੋ, ਵੀਡੀਓ ਪੂਰੀ ਐਂਡ ਦੇਖਿਆ ਕਰੋ, ਬਸ ਫੋਨ ਨੂੰ ਰੱਖ ਦਿਆ ਕਰੋ, ਵੀਡੀਓ ਦੇਖੀ ਜਾਇਆ ਕਰੋ, ਜਿਹੜਾ ਚਾਹੀਦਾ ਸਕਰੀਨਸ਼ਾਟ ਲੈ ਕੇ Order ਕਰ ਲਓ। ਆ ਲਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਆਹ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਦੁਪੱਟਾ ਆ ਰਿਹਾ ਬੜਾ ਪਿਆਰਾ, ਸ਼ੇਡ ਤੁਹਾਨੂੰ ਮਿਲਣਗੇ ਬੜੇ ਸੋਹਣੇ ਸ਼ੇਡ। ਆਹ ਚੈੱਕ ਕਰੋ ਜੀ, ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਸ਼ੇਡ ਹੈ, ਰਸਟ ਕਲਰ, ਓਏ ਹੋਏ ਹੋਏ, ਬਿਊਟੀਫੁਲ ਸ਼ੇਡ, ਪ੍ਰੋਪਰ ਬਾਜੂ ਤੇ ਕਢਾਈ। ਔਰ ਆਹ ਆ ਰਿਹਾ ਦੁਪੱਟਾ ਇਸ ਦਾ, ਸਭ ਤੋਂ ਸ਼ਾਨਦਾਰ ਪੀਸ ਹੈ ਜੀ, ਸਭ ਤੋਂ ਸ਼ਾਨਦਾਰ। ਲੋ ਜੀ, ਅਗਲਾ ਕਲਰ ਚੈੱਕ ਕਰੋ ਜੀ, ਗਾਜਰੀ ਸ਼ੇਡ। ਰੋਮੀ ਕੰਮ ਦਿਖਾ ਦੇ ਬਸ ਇੱਕ ਵਾਰੀ, ਪ੍ਰੋਪਰ ਹੈਵੀ ਬਾਜੂ ਤੇ ਕਢਾਈ, ਸਲਵਾਰ ਦੇ ਪਹੁੰਚੇ ਤੇ ਵੀ ਕਢਾਈ ਹੈ ਜੀ। ਆਹ ਚੈੱਕ ਕਰੋ, ਸਲਵਾਰ ਦੇ ਪਹੁੰਚੇ ਤੇ ਵੀ ਕੰਮ ਆਊਗਾ। ਸੋ ਫਰੰਟ ਪੂਰਾ ਹੈਵੀ, ਬਹੁਤ ਹੀ ਪਿਆਰਾ ਡਿਜ਼ਾਈਨ, ਵਾਹ ਕੀ ਬਾਤ ਹੈ। ਲੈ ਵੀ ਰੋਮੀ, ਲੈ ਦਾ ਕਲੋਜ਼ ਅਪ ਤੋਂ ਐਂਗਲ ਹੈ, ਬੜਾ ਸ਼ਾਨਦਾਰ ਪੀਸ ਹੈ, ਪ੍ਰੋਪਰ ਬਾਜੂ ਤੇ ਕੰਮ। ਨੈਕ ਦਿਖਾ ਦੇ ਇੱਕ ਵਾਰੀ ਕਲੋਜ਼ ਅਪ ਤੋਂ, ਓਏ ਹੋਏ ਹੋਏ, ਕੰਮ ਦੇਖੋ, ਮੈਂ ਕਹਿੰਦਾ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ, ਵਰਕ ਦੇਖੋ ਕਿੰਨਾ ਪਿਆਰਾ ਹੈ। ਸੋ ਦੁਪੱਟਾ ਦੇਖੋ, ਕਢਾਈ ਇਹਨਾਂ ਨੂੰ ਕਿਹਾ ਜਾਂਦਾ ਕਢਾਈ ਕੋਈ ਹੈਗੀ ਹੈ ਹੈਂਡਵਰਕ ਦੀ, ਬੁਟੀਕ ਦੀ ਕਢਾਈ। ਆਹ ਚੈੱਕ ਕਰੋ ਦੁਪੱਟਾ, ਸੋ ਰੇਂਜ ਰੇਟ ਕੀ ਆ ਰਿਹਾ ਜੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨੀ ਸਸਤੀ ਰੇਂਜ 'ਚ ਆਰਟੀਕਲ ਬਣ ਕਿਵੇਂ ਜਾਂਦੇ ਆ ਇਹ, ਕਿਹੜਾ ਕਾਰੀਗਰ ਬਣਾ ਰਿਹਾ ਇਹ? ਬਾਰਾਂ ਸੌ ਪੰਜਾਹ ਰੁਪਏ ਜੀ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਵਾਲੇ ਪੀਸ ਆ ਇਹ। ਜਲਦੀ ਜਲਦੀ ਬਾਏ ਕਰ ਲਿਓ। ਨੰਬਰ ਸਾਡੇ ਦੋ ਆ। ਨੰਬਰ ਜੇ ਕਿਸੇ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਨਹੀਂ ਮਿਲਦੇ ਤਾਂ ਨੰਬਰ ਨੋਟ ਕਰ ਲਓ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਆ ਦੋ ਨੰਬਰ ਤੇ Order ਕਰਨਾ। ਰੰਗ ਤੁਸੀਂ ਕੋਈ ਵੀ ਬਾਏ ਕਰ ਲਓ। ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਆ ਜੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬਾਏ ਕਰ ਲਓ। ਬੜੇ ਸ਼ਾਨਦਾਰ ਪੀਸ ਨੇ, ਬੜੇ ਸ਼ਾਨਦਾਰ ਪੀਸ। ਓਏ ਹੋਏ ਹੋਏ, ਕਿਆ ਤੋਹਫੇ ਬਣ ਕੇ ਆਇਆ ਪੀਸ। ਮੈਂ ਕਹਿੰਦਾ ਮੇਰੀ ਰੋਟੀ ਦੀ ਭੁੱਖ ਵੀ ਲਹਿ ਗਈ ਸੂਟ ਦੇਖ ਕੇ, ਸੱਚੀ ਗੱਲ ਕਹਿ ਰਿਹਾ। ਸੂਟ ਬੜੇ ਪਿਆਰੇ, ਬਹੁਤ ਸੋਹਣੇ ਸੂਟ, ਬਹੁਤ ਸੋਹਣੇ ਸੂਟ। ਇਹ ਚੀਜ਼ਾਂ ਕਰਕੇ ਨਾ ਬਸ ਹਰ ਕਸਟਮਰ ਨਾਲ ਦੀ ਨਾਲ ਬਾਏ ਕਰਦਾ। ਆ ਚੈੱਕ ਕਰੋ ਜੀ, ਓਏ ਹੋਏ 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 ਹੋਏ, ਹੈ ਬੁਟੀਕ ਦਾ ਡਿਜ਼ਾਈਨ। ਮੈਂ ਕਹਿੰਦਾ ਕੱਲਾ ਕੱਲਾ ਸੂਟ, ਬਸ ਇਹ ਗੱਲ ਹੁੰਦੀ ਆ ਵੀ ਆਹ ਸੂਟ ਕਹਿੰਦਾ ਮੈਂ ਜ਼ਿਆਦਾ ਸੋਹਣਾ ਤੇ ਉਹ ਸੂਟ ਕਹਿੰਦਾ ਹੁਣ ਮੈਂ ਜ਼ਿਆਦਾ ਸੋਹਣਾ। ਜਿਹੜਾ ਤੁਹਾਨੂੰ ਜ਼ਿਆਦਾ ਸੋਹਣਾ ਤਾਂ ਤੁਸੀਂ ਬਾਏ ਕਰ ਲਓ ਬਸ। ਪੀਸ ਚੈੱਕ ਕਰੋ, ਪੂਰਾ ਫਰੰਟ ਹੈਵੀ, ਟੋਟਲੀ handwork ਦਾ ਪੀਸ, ਜ਼ਬਰਦਸਤ ਆਰਟੀਕਲ ਬਣਾਇਆ, ਸਾਰਾ ਸਾਰਾ handwork, ਪ੍ਰੋਪਰ ਹੈਵੀ ਬਾਜੂ ਤੇ ਕਢਾਈ। ਰੋਮੀ, ਨੈਕ ਲਾਈਨ ਤੋਂ ਕੰਮ ਚੈੱਕ ਕਰਾ ਦੇ ਇੱਕ ਵਾਰੀ ਦੁਬਾਰਾ ਕਲੋਜ਼ ਅਪ ਤੋਂ। ਓਏ ਹੋਏ, ਫਰੰਟ ਦੇਖੋ, ਫੈਬਰਿਕ ਆ ਜਰਾਫ, ਨਵਾਂ ਫੈਬਰਿਕ। ਇਹ ਬੁਟੀਕਾਂ ਦੇ ਡਿਜ਼ਾਈਨ ਹੈ, ਫੋਟੋਆਂ ਵਾਲੇ ਪੀਸ ਜਿਹੜੇ ਮਹਿੰਗੇ ਮਹਿੰਗੇ ਸੂਟ ਤਿਆਰ ਹੁੰਦੇ ਆ, ਘੱਟ ਰੇਂਜ ਤਿਆਰ ਕਰਵਾਇਆ ਤੁਹਾਡੇ ਲਈ, ਤੁਹਾਡੇ ਲਈ ਸਪੈਸ਼ਲ, ਤੁਹਾਡੇ ਵਾਸਤੇ। ਆ ਲਓ, ਪਿਓਰ ਕਰੇਪ ਦੀ ਸਲਵਾਰ, ਸਾਰਾ handwork. ਔਰ ਆਹ ਚੈੱਕ ਕਰੋ ਦੁਪੱਟਾ ਇਹਦਾ, ਦੁਪੱਟਾ ਆ ਰਿਹਾ ਕੰਟਰਾਸਟ ਪੱਲਿਆਂ ਦੇ ਨਾਲ। ਰੋਮੀ, ਇੱਕ ਵਾਰੀ ਬਾਹਾਂ ਦੇ ਡਿਜ਼ਾਈਨ ਦਿਖਾਈ ਦੁਬਾਰਾ, ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ। ਹਾਂਜੀ, ਕਿਵੇਂ ਲੱਗਿਆ ਡਿਜ਼ਾਈਨ? ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਬਸ। ਲੋ ਜੀ, ਅਗਲਾ ਰੰਗ ਚੈੱਕ ਕਰੋ ਜੀ ਤੁਸੀਂ, ਇਹਦਾ ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਜਰਾਫ ਕੱਪੜਾ, ਨਵਾਂ ਕੱਪੜਾ, ਦੋ ਹਜ਼ਾਰ ਛੱਬੀ ਦਾ ਲੇਟੈਸਟ, ਦੋ ਹਜ਼ਾਰ ਛੱਬੀ ਦੇ ਨਵੇਂ ਬੁਟੀਕ ਦੇ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮੇਰੀ ਬੇਨਤੀ ਆ। ਨਵਾਂ ਚੈਨਲ ਆ ਸਾਡਾ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੇਰੀ ਬੇਨਤੀ ਹੈ। ਲਾ ਲਓ, ਪਿਓਰ ਕਰੇਪ ਦੀ ਸਲਵਾਰ, ਕਲਰ ਦੇਖੋ ਕਿੰਨਾ ਪਿਆਰਾ, ਫਾਰਮ ਸ਼ੇਡ ਸਭ ਤੋਂ ਜ਼ਿਆਦਾ ਟ੍ਰੈਂਡ ਹੈ ਇਸ ਰੰਗ ਦਾ ਇਸ ਟਾਈਮ। ਇਹ ਬੁਟੀਕ ਦੇ ਉਹ ਪੀਸ ਆ ਵੀ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਕੰਬੀਨੇਸ਼ਨ ਪੱਲੇ ਦੇਖੋ ਕਿੰਨੇ ਪਿਆਰੇ ਦੁਪੱਟੇ ਦੇ। ਰੇਟ ਕੀ ਦੇਣ ਜਾ ਰਿਹਾ, ਸੋਚ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਰੇਂਜ ਕਿੱਦਾਂ ਤਿਆਰ ਹੋ ਗਿਆ। ਜੇ ਤੁਸੀਂ ਡਿਜ਼ਾਈਨ ਤਿਆਰ ਕਰਾਉਣ ਚੱਲ ਜਾਓ, ਅੱਠ ਨੌ ਹਜ਼ਾਰ ਰੁਪਏ ਕੱਲੀ ਲੇਬਰ ਲੇਬਰ ਲੈ ਲੈਣੀ ਹੈ ਬੁਟੀਕ ਵਾਲਿਆਂ ਨੇ, ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ। ਰੇਟ ਕੀ ਦੇਣ ਜਾ ਰਿਹਾ? ਲੋ ਜੀ, ਚੱਕੋ, ਤੋਹਫਾ ਕਬੂਲ ਕਰ ਲਓ। ਇਕਾਹਠ ਸੌ ਰੁਪਏ ਜੀ, ਇਕਾਹਠ ਸੌ ਰੁਪਏ ਰੇਟ। ਇਸ ਰੇਟ ਦੇ ਵਿੱਚ ਬੁਟੀਕ ਦੇ ਸੂਟ ਨਹੀਂ ਤੁਹਾਨੂੰ ਕਿਤੋਂ ਮਿਲਣੇ। ਇਕਾਹਠ ਸੌ ਰੁਪਏ, ਸਕਰੀਨਸ਼ਾਟ ਲੈ ਕੇ ਫਟਾਫਟ ਬਾਏ ਕਰ ਲਓ, ਬਾਅਦ ਚ ਨਾ ਆਖਿਓ ਗਵਾਂਢੀ ਲੈ ਗਏ ਤੇ ਅਸੀਂ ਰਹਿ ਗਏ ਭਾਜੀ। ਲੋ ਜੀ, ਅਸੀਂ ਤਾਂ ਵੀਡੀਓ ਹੁਣ ਦੇਖੀ ਸੀ, ਤੁਸੀਂ ਪਹਿਲੀ ਸਟਾਕ ਆਊਟ ਕਰਤਾ। ਲੋ ਜੀ, ਇੱਕ ਤੁਹਾਨੂੰ ਮੈਂ ਪਹਿਲਾਂ ਸੈੱਟ ਦਿਖਾ ਕੇ ਹਟਿਆ, ਉਹਦਾ ਰੰਗ ਇੱਕ ਆ ਵੀ ਹੈਗਾ ਚੀਕੂ ਕਲਰ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਸ਼ੇਡ ਹੈ, ਚੀਕੂ ਰੰਗ। ਓਏ ਹੋਏ ਹੋਏ, ਵਰਕ ਦੇਖੋ ਕਿੰਨਾ ਪਿਆਰਾ। ਮੈਂ ਕਹਿੰਦਾ ਸੂਟ ਪਾਓਗੇ ਨਾ, ਬਸ ਇੱਕ ਗੱਲ ਇਹ ਹੈ ਵੀ ਦੱਸਿਓ ਨਾ ਵੀ ਅਸੀਂ ਇੰਨੇ ਦਾ ਲਿਆ। ਹਰ ਕਿਸੇ ਨੂੰ ਇਹ ਗੱਲ ਕਹਿਣੀ ਤੁਸੀਂ ਵੀ ਪੰਦਰਾਂ ਹਜ਼ਾਰ ਰੁਪਏ ਦਾ ਰੈਡੀ ਕਰਵਾਇਆ ਸੂਟ। ਸੱਚੀ ਗੱਲ ਕਹਿ ਰਿਹਾ, ਇਹ ਗੱਲ ਨਹੀਂ ਕਹਿਣੀ ਵੀ ਬਾਰਾਂ ਸੌ ਰੁਪਏ ਪੰਜਾਹ ਰੁਪਏ ਦਾ ਸੂਟ ਲਿਆ, ਇਹ ਗੱਲ ਨਹੀਂ ਕਹਿਣੀ ਤੁਸੀਂ। ਬਾਰਾਂ ਸੌ ਪੰਜਾਹ ਰੁਪਏ ਰੇਟ ਹੈ ਇਹਦਾ, ਤੁਸੀਂ ਆਹ ਗੱਲ ਨਹੀਂ ਕਹਿਣੀ ਵੀ ਬਾਰਾਂ ਸੌ ਪੰਜਾਹ ਦਾ ਲਿਆ। ਬਾਟਮ ਤੇ ਕਢਾਈ, ਫਰੰਟ ਪੂਰਾ ਹੈਵੀ, ਪ੍ਰੋਪਰ ਬਾਜੂ ਤੇ ਕੰਮ, pure Korean tissue fabric, double tissue. ਸੋ ਦੁਪੱਟਾ ਰਹੇਗਾ ਪਿਓਰ ਡਬਲ ਟਿਸ਼ੂ ਦਾ ਲੈਸ ਵਰਕ ਦੇ ਵਿੱਚ। ਓਏ ਹੋਏ ਹੋਏ, ਬਿਊਟੀਫੁਲ ਜੀ। ਮੈਂ ਕਹਿੰਦਾ ਮੈਂ ਜਿੰਨੀ ਤਾਰੀਫ ਕਰਾਂ ਸੂਟਾਂ ਦੀ ਉਨੀ ਉਹ ਘੱਟ ਹੈ ਜੀ। ਸੂਟ ਇੰਨੇ ਸੋਹਣੇ ਨੇ। ਅੱਜ ਦਾ ਮੈਂ ਕਹਿੰਦਾ ਆਹ ਸੂਟ ਦੇਖ ਕੇ ਮੇਰਾ ਦਿਲ ਬਾਗੋ ਬਾਗ ਹੋ ਗਿਆ, ਸੱਚੀ ਗੱਲ ਕਹਿ। ਇਹ ਚੀਜ਼ਾਂ ਦੀ ਮੈਨੂੰ ਬਹੁਤ ਕੁਆਂਟੀਟੀ ਚਾਹੀਦੀ ਹੈ, ਸਹੀ ਗੱਲ ਦੱਸਾਂ, ਪਰ ਲਾਮ ਸਟਾਕ ਲਿਮਟਿਡ ਆਇਆ, ਪਿੱਛੋਂ ਹੀ ਲਿਮਟਿਡ ਆਇਆ। ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰਿਓ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ, ਕਿੰਨਾ ਸ਼ਾਨਦਾਰ ਜਰਾਬ ਕੱਪੜਾ, ਨਵਾਂ ਕੱਪੜਾ, ਡਿਜ਼ਾਈਨਿੰਗ ਨੈਕਸਟ ਲੈਵਲ ਦੀ, ਲਗਜ਼ਰੀ ਬੁਟੀਕ ਪੀਸ ਨੇ ਇਹ। ਰੇਂਜਾਂ ਘੱਟ ਤੇ ਲਗਜ਼ਰੀ ਕਲੈਕਸ਼ਨ। ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਵੀ ਰੇਂਜ ਘੱਟ ਹੋਵੇ ਪਰ ਸੂਟ ਸਾਡਾ ਸਭ ਤੋਂ ਸੋਹਣਾ ਲੱਗਣਾ ਚਾਹੀਦਾ। ਵਿਆਹ 'ਚ ਅਸੀਂ ਸੂਟ ਪਾਈਏ, ਬਸ ਹਰ ਕੋਈ ਸੂਟ ਵੱਲ ਦੇਖਦਾ ਰਹਿ ਜੇ, ਉਹ ਚੀਜ਼ਾਂ ਨੇ ਇਹ ਹੈ ਡਿਜ਼ਾਈਨਿੰਗ। ਮੈਨੂੰ ਮੈਂ ਕਹਿੰਦਾ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਇਹ ਚੀਜ਼ਾਂ ਵਾਸਤੇ, ਮੈਂ ਫਿਰ ਵੀ ਬੋਲੀ ਜਾਂਦਾ। ਨੈਕ ਤੇ ਕਢਾਈ ਆ ਰਹੀ ਹੈ ਬੜੀ ਸ਼ਾਨਦਾਰ, ਘੇਰੇ ਤੇ ਕੰਮ ਆ ਰਿਹਾ ਬੜਾ ਸ਼ਾਨਦਾਰ, ਬਾਹਾਂ ਤੇ ਕਢਾਈ ਬੜੀ ਸ਼ਾਨਦਾਰ, ਜਰਾਫ ਕੱਪੜਾ, ਨਵਾਂ ਕੱਪੜਾ ਦੋ ਹਜ਼ਾਰ ਛੱਬੀ ਦਾ, ਓਲ ਓਵਰ ਸੂਟ ਰਹੇਗਾ ਜੀ। ਆਹ ਦੇਖੋ ਫੋਟੋ ਵਾਲਾ ਡਿਜ਼ਾਈਨ, ਔਰ ਆਹ ਆ ਰਿਹਾ ਕੰਬੀਨੇਸ਼ਨ ਦੁਪੱਟਾ, ਕੰਟਰਾਸਟ ਦੁਪੱਟਾ, ਪਿਓਰ ਡਬਲ ਟਿਸ਼ੂ ਦਾ ਦੁਪੱਟਾ ਲੈਸ ਦੇ ਵਿੱਚ। ਰੰਗ ਤੁਹਾਨੂੰ ਮਿਲਣੇ ਆ ਦੋ, ਇੱਕ ਮਿਲੇਗਾ ਗੋਲਡਨ ਸ਼ੇਡ, ਇੱਕ ਮਿਲੇਗਾ ਜੀ ਮਾਊਸ ਕਲਰ, ਨਵਾਂ ਸ਼ੇਡ ਆ ਜੀ ਨਵਾਂ। ਓਏ ਹੋਏ ਹੋਏ, ਰੰਗ ਡਿਜ਼ਾਈਨ ਕੀ ਬਾਤ ਹੈ। ਮੈਂ ਇੱਕ ਗੱਲ ਦੀ ਇੱਕ ਗੱਲ ਕਹਿਣਾ ਚਾਹੁੰਦਾ, ਸੱਚੀ ਗੱਲ ਦੱਸਾਂ, ਮੇਰੇ ਵੱਲ ਕਰ ਰੋ ਮੈਂ ਕੈਮਰਾ, ਸੱਚੀ ਗੱਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਕ ਵਾਰੀ ਸੂਟ ਮੰਗਾ ਲੈਣਾ ਤੁਸੀਂ, ਜੇ ਆਹ ਸੂਟ ਤੁਸੀਂ ਦੇਖਿਆ ਨਾ, ਇੱਕ ਵਾਰੀ ਤੁਸੀਂ Order ਕਰ ਲਿਆ, ਮੈਂ ਇਸ ਗੱਲ ਨੂੰ ਲਿਖ ਕੇ ਦੇ ਦਿੰਦਾ ਤੁਹਾਨੂੰ ਵੀ ਤੁਸੀਂ ਨੈਕਸਟ ਵਾਰ ਵੀ ਸ਼ਾਪਿੰਗ ਮੇਰੇ ਤੋਂ ਕਰਨੀ ਹੈ। ਸੱਚੀ ਗੱਲ ਕਹਿਣਾ, ਸੂਟ ਜਦੋਂ ਤੁਹਾਡੇ ਕੋਲ ਪਹੁੰਚ ਗਿਆ, ਕਿਉਂਕਿ ਪੀਸ ਜਦੋਂ ਤੁਹਾਡੇ ਲਈ ਪਹੁੰਚਣਗੇ ਨਾ ਪ੍ਰੋਪਰ, ਰੋਮੀ ਐਜ਼ ਸਾਰੇ ਕਲਰ ਸੇਮ ਆ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ? ਮੈਂ ਨਾ ਟੌਪ ਦੇ ਸੂਟ ਆਏ ਨੇ ਜੀ, ਟੌਪ ਦੇ ਸੂਟ ਨੇ, ਟੌਪ ਦੇ। ਇਹ ਖੁਦ ਡਿਜ਼ਾਈਨ ਰੈਡੀ ਕਰਵਾ ਰਿਹਾ ਮੈਂ ਤੁਹਾਡੇ ਵਾਸਤੇ, ਕਿਉਂਕਿ ਇਹਨਾਂ ਦੀ ਰੇਂਜਾਂ ਬਹੁਤ ਬਣਦੀਆਂ ਨੇ, ਦਸ ਹਜ਼ਾਰ, ਬਾਰਾਂ ਹਜ਼ਾਰ। ਅੱਜ ਦਾ ਟਾਈਮ ਤਾਂ ਇਹੋ ਜਿਹਾ ਆ ਗਿਆ, ਦਸ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੁੰਦੀ ਹੈ, ਪਰ ਇਹ ਚੀਜ਼ਾਂ ਆਉਂਦੀਆਂ ਬਾਅਦ ਨੇ, ਸੇਲ ਪਹਿਲਾਂ ਹੋ ਜਾਂਦੀਆਂ ਨੇ। ਸੋ ਪੀਸ ਆਇਆ ਦੋ, ਜਲਦੀ ਜਲਦੀ ਬਾਏ ਕਰ ਲਿਓ। ਪੀਸ ਬੜਾ ਪਿਆਰਾ, ਜਰਾਫ ਕੱਪੜਾ, ਨਵਾਂ ਕੱਪੜਾ। ਰੇਟ ਦੇਣ ਜਾ ਰਿਹਾ ਸਿਰਫ ਤੇ ਸਿਰਫ, ਬਸ ਕੈਲਕੂਲੇਟਰ ਦਾ ਸਕਰੀਨਸ਼ਾਟ ਲੈ ਲਿਓ, ਜੇ ਇਹ ਮਿਸਟੇਕ ਨਾ ਕਰਿਓ, ਧਿਆਨ ਰੱਖਿਓ ਇਸ ਚੀਜ਼ ਦਾ। ਤਰੇਹਠ ਸੌ ਪੰਜਾਹ ਰੁਪਏ ਜੀ, ਤਰੇਹਠ ਸੌ ਪੰਜਾਹ ਰੁਪਏ, ਜਲਦੀ ਜਲਦੀ ਬਾਏ ਕਰ ਲਿਓ। ਲਓ ਜੀ, ਤਰੇਹਠ ਸੌ ਪੰਜਾਹ ਰੁਪਏ। ਕਲਰ ਤੁਸੀਂ ਆਪਣਾ ਕੋਈ ਵੀ ਲੈ ਲਓ, ਰੰਗ ਸਾਰੇ ਸੋਹਣੇ ਆ, ਟੌਪ ਦੇ ਕਲਰ ਆ, ਬੜੇ ਪਿਆਰੇ ਸ਼ੇਡ ਆ, ਬਿਊਟੀਫੁਲ ਕਲਰ ਆ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, most popular article, most famous article, super hit trending article ਜੀ। ਲੋ ਜੀ, ਇਹ ਸੂਟ ਮੈਂ ਕਹਿੰਦਾ ਇਸ ਸੂਟ ਦਾ ਹਰ ਕੋਈ ਫੈਨ ਹੈ, ਆਹ ਸੂਟ ਦਾ ਹਰ ਕੋਈ ਫੈਨ ਹੈ। ਕਲਰ ਕੰਟਰਾਸਟ ਹੀ ਇੰਨਾ ਪਿਆਰਾ ਹੈ, ਥ੍ਰੀ ਡੀ ਸੂਟ ਬਣਿਆ ਹੋਇਆ ਹੈ। ਪਿਓਰ ਬਟਰ ਸਿਲਕ ਕੱਪੜਾ, ਨਵਾਂ ਕੱਪੜਾ ਸ਼ਰਟ ਦਾ, ਸਾਰਾ ਸਾਰਾ ਹੈਂਡਵਰਕ ਦਾ ਕੰਮ। ਹੁਣ ਤੁਸੀਂ ਇਹ ਡਿਜ਼ਾਈਨ ਚੈੱਕ ਕਰੋ, ਇਹ ਡਿਜ਼ਾਈਨ ਬਹੁਤ ਜ਼ਿਆਦਾ ਫੇਮਸ ਹੋ ਗਿਆ। ਪ੍ਰੀ ਬੁਕਿੰਗ ਤੇ ਚੱਲਦਾ ਪੂਰਾ, ਪ੍ਰੀ ਬੁਕਿੰਗ ਤੇ। ਫਰੰਟ ਪੂਰਾ heavy, totally handwork, proper heavy, ਬਾਜੂ ਤੇ ਕਢਾਈ, ਅਲਟੀਮੇਟ ਬੁਟੀਕ ਦਾ ਬਿਜ਼ਨਸ। ਮੈਂ ਨੈਕ ਲਾਈਨ ਥੋੜਾ ਕਲੋਜ਼ ਅਪ ਲਿਆ। ਸੋ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ ਦਾ ਕੰਮ। ਆਹ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਆ ਰਿਹਾ ਕੰਟਰਾਸਟ ਦੇ ਵਿੱਚ, ਕੰਟਰਾਸਟ ਦੇ ਵਿੱਚ ਦੁਪੱਟਾ ਆ ਰਿਹਾ। ਕੰਬੀਨੇਸ਼ਨ ਚੈੱਕ ਕਰੋ ਕਿੰਨਾ ਪਿਆਰਾ। ਸੋ ਸਿੰਗਲ ਸੋਲੋ ਆਰਟੀਕਲ। ਲੋ ਜੀ, ਸਿੰਗਲ ਪੀਸ, ਬੜਾ ਸ਼ਾਨਦਾਰ ਪੀਸ ਹੈ, ਅਲਟੀਮੇਟ ਬੁਟੀਕ ਦਾ ਆਰਟੀਕਲ ਹੈ। ਕਿਵੇਂ ਲੱਗਿਆ ਆਰਟੀਕਲ, ਕਮੈਂਟ ਕਰਕੇ ਜਰੂਰ ਦੱਸਿਓ। ਜੋ ਰੇਟ ਦੇਣ ਜਾ ਰਹੇ ਹਾਂ ਇਸ ਦਾ, ਉਹ ਦੇਣ ਜਾ ਰਹੇ ਹਾਂ ਜੀ ਤਰੇਹਠ ਸੌ ਪੰਜਾਹ ਰੁਪਏ। ਸੋ ਇਹ ਬੁਟੀਕ ਦੇ ਜਿਹੜੇ ਨਵੇਂ ਡਿਜ਼ਾਈਨ ਆਏ ਆ, ਬਿਲਕੁਲ ਲੇਟੈਸਟ ਹੁਣ ਪੀਸ ਆਏ ਆ, ਸੋ ਉਹ ਪੀਸ ਤੁਹਾਨੂੰ ਦਿਖਾਏ ਆ। ਸੋ ਸੂਟ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਨਾ ਭੁੱਲਿਓ ਕਰਨਾ, ਸਬਸਕ੍ਰਾਈਬ ਪਹਿਲਾਂ ਕਰ ਲਿਓ, ਬੈਲ ਆਈਕਨ ਜਰੂਰ ਪ੍ਰੈਸ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਲਓ ਜੀ, ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।